ਔਰਤ ਨੇ ਕਰਜ਼ਾ ਲੈ ਕੇ ਸ਼ੁਰੂ ਕੀਤਾ ਸੀ ਕਾਰੋਬਾਰ, ਹੁਣ ਬਣ ਗਈ ਹੈ ਜ਼ਿੰਦਗੀ। ਹੁਣ ਹਰ ਮਹੀਨੇ ਕਮਾ ਰਹੀ ਹੈ 2 ਲੱਖ ਰੁਪਏ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡੇ ਆਪਣੇ ਚੈਨਲ SR alert ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਇੱਕ ਖਾਸਮ ਖਾਸ ਅਪਡੇਟ। ਇੱਕ ਸਾਲ ਪਹਿਲਾਂ ਤੱਕ ਘਰ ਦਾ ਕੰਮ ਸੰਭਾਲਣ ਵਾਲੀ ਔਰਤ ਅੱਜ ਕੱਪੜਾ ਉਦਯੋਗ ਲਗਾ ਕੇ 6 ਲੋਕਾਂ ਨੂੰ ਰੋਜ਼ਗਾਰ ਦੇ ਰਹੀ ਹੈ। ਜੀ ਹਾਂ, ਇਹ ਕਹਾਣੀ ਗਯਾ ਜ਼ਿਲ੍ਹੇ ਦੇ ਮਾਨਪੁਰ ਬਲਾਕ ਦੇ ਰਾਮਬਾਗ ਦੀ ਰਹਿਣ ਵਾਲੀ ਆਂਚਲ ਕੁਮਾਰੀ ਦੀ ਹੈ। ਆਂਚਲ ਇੱਕ ਸਾਲ ਪਹਿਲਾਂ ਤੱਕ ਇੱਕ ਘਰੇਲੂ ਔਰਤ ਵਜੋਂ ਰਹਿ ਰਹੀ ਸੀ, ਪਰ ਅੱਜ ਉਹ ਜ਼ਿਲ੍ਹੇ ਦੀ ਇੱਕ ਸਫਲ ਮਹਿਲਾ ਉਦਯੋਗਪਤੀ ਬਣ ਗਈ ਹੈ ਅਤੇ ਆਪਣੇ ਨਾਲ 6 ਹੋਰ ਲੋਕਾਂ ਨੂੰ ਉਸਨੇ ਰੋਜ਼ਗਾਰ ਦਿੱਤਾ ਹੈ। ਆਂਚਲ ਸਿਲਾਈ ਦੀ ਸ਼ੌਕੀਨ ਸੀ ਅਤੇ ਸਿਲਾਈ ਦੀ ਸਿਖਲਾਈ ਵੀ ਲੈ ਚੁੱਕੀ ਸੀ। ਵਿਆਹ ਤੋਂ ਬਾਅਦ ਉਹ ਘਰ ਦਾ ਕੰਮ ਸੰਭਾਲ ਰਹੀ ਸੀ। ਘਰ ਦਾ ਕੰਮ ਸੰਭਾਲਣ ਤੋਂ ਬਾਅਦ ਉਸ ਕੋਲ ਕਾਫੀ ਸਮਾਂ ਬਚ ਗਿਆ ਸੀ। ਉਸਨੇ ਕਿਹਾ ਕਿ ਅਜਿਹੇ 'ਚ ਮੈਂ ਸੋਚਿਆ ਕਿ ਕਿਉਂ ਨਾ ਕੋਈ ਕੰਮ ਸ਼ੁਰੂ ਕਰਕੇ ਪਰਿਵਾਰ ਦਾ ਸਾਥ ਦਿੱਤਾ ਜਾਵੇ। ਇਸ ਤੋਂ ਬਾਅਦ ਮੁੱਖ ਮੰਤਰੀ ਉੱਦਮੀ ਯੋਜਨਾ ਬਾਰੇ ਉਸ ਨੂੰ ਜਾਣਕਾਰੀ ਮਿਲੀ। ਸਾਲ 2022 ਵਿੱਚ ਪੂਰੀ ਜਾਣਕਾਰੀ ਇਕੱਠੀ ਕਰਨ ਤੋਂ ਬਾਅਦ ਮੈਂ ਅਪਲਾਈ ਕੀਤਾ ਅਤੇ ਚੁਣੀ ਗਈ। ਉਦਯੋਗ ਵਿਭਾਗ ਤੋਂ 10 ਲੱਖ ਰੁਪਏ ਦਾ ਕਰਜ਼ਾ ਲਿਆ, ਜਿਸ ਵਿੱਚ 5 ਲੱਖ ਰੁਪਏ ਦੀ ਸਬਸਿਡੀ ਵੀ ਦਿੱਤੀ ਗਈ। ਮੁੱਖ ਮੰਤਰੀ ਮਹਿਲਾ ਉੱਦਮੀ ਦੇ ਪੈਸਿਆਂ ਨਾਲ ਆਂਚਲ ਨੇ ਘਰ ਵਿੱਚ ਰੈਡੀਮੇਡ ਗਾਰਮੈਂਟਸ ਉਦਯੋਗ ਸ਼ੁਰੂ ਕੀਤਾ। ਇੰਡਸਟਰੀ ਨੂੰ ਸ਼ੁਰੂ ਹੋਏ 6 ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ ਅਤੇ ਅੱਜ ਅੱਧੀ ਦਰਜਨ ਲੋਕ ਇਹਨਾਂ ਦੇ ਉਦਯੋਗ ਵਿੱਚ ਕੰਮ ਕਰਦੇ ਹਨ ਅਤੇ ਕਾਰੀਗਰਾਂ ਦੀ ਆਮਦਨ 15 ਤੋਂ 20 ਹਜ਼ਾਰ ਰੁਪਏ ਪ੍ਰਤੀ ਮਹੀਨਾ ਹੈ। ਆਂਚਲ ਆਪਣੇ ਉਦਯੋਗ ਕੇਂਦਰ ਵਿੱਚ ਕਈ ਤਰ੍ਹਾਂ ਦੇ ਕੱਪੜੇ ਸਿਲਾਈ ਕਰਦੀ ਹੈ, ਜਿਸ ਵਿੱਚ ਮੁੱਖ ਤੌਰ ਤੇ trouser, pant, T-shirt, shirt ਅਤੇ ਹੋਰ ਕਿਸਮ ਦੇ ਕੱਪੜੇ ਸ਼ਾਮਿਲ ਹਨ ਅਤੇ ਇਸ ਦੀ ਮੰਗ ਸਿਰਫ ਬਿਹਾਰ ਅਤੇ ਝਾਰਖੰਡ ਵਿੱਚ ਹੀ ਨਹੀਂ, ਹੁਣ ਕੇਰਲ ਅਤੇ ਗੁਜਰਾਤ ਵਰਗੇ ਹੋਰ ਰਾਜਾਂ ਤੋਂ ਵੀ ਮੰਗ ਆ ਰਹੀ ਹੈ। ਆਂਚਲ ਨੇ ਨਿਊਜ਼ 18 ਨੂੰ ਦੱਸਿਆ ਕਿ ਇਸ ਇੰਡਸਟਰੀ ਨੂੰ ਸ਼ੁਰੂ ਕਰਨ ਵਿੱਚ ਉਸ ਨੂੰ ਆਪਣੇ ਪਤੀ ਦਾ ਬਹੁਤ ਸਹਿਯੋਗ ਮਿਲਿਆ। ਜਦੋਂ ਤੋਂ ਇਹ ਇੰਡਸਟਰੀ ਸ਼ੁਰੂ ਹੋਈ ਹੈ, ਉਦੋਂ ਤੋਂ ਹੀ ਪਤੀ ਮਾਰਕੀਟਿੰਗ ਦਾ ਕੰਮ ਦੇਖਦਾ ਹੈ। ਇਸ ਉਦਯੋਗ ਕਾਰਨ ਲੋਕਾਂ ਨੂੰ ਰੁਜ਼ਗਾਰ ਵੀ ਮਿਲਿਆ ਅਤੇ ਹਰ ਮਹੀਨੇ 2 ਤੋਂ 3 ਲੱਖ ਰੁਪਏ ਦੀ ਬਚਤ ਹੋ ਰਹੀ ਹੈ। ਉਹ ਕੋਲਕਾਤਾ ਅਤੇ ਗੁਜਰਾਤ ਤੋਂ ਕੱਚਾ ਮਾਲ ਲਿਆਉਂਦੇ ਹਨ ਅਤੇ ਫਿਰ ਇਸ ਨੂੰ ਆਪਣੇ ਉਦਯੋਗ ਵਿੱਚ ਕੱਟਦੇ ਅਤੇ ਸਿਲਾਈ ਕਰਦੇ ਹਨ। ਉਸ ਨੂੰ ਰੈਡੀਮੇਡ ਕੱਪੜਿਆਂ ਵਿੱਚ ਵਧੀਆ ਕੰਮ ਕਰਨ ਲਈ ਉਦਯੋਗ ਵਿਭਾਗ ਵੱਲੋਂ ਪ੍ਰਸ਼ੰਸਾ ਪੱਤਰ ਵੀ ਮਿਲਿਆ। ਆਂਚਲ ਦਾ ਸੁਪਨਾ ਹੈ ਕਿ ਉਹ ਇਸ ਇੰਡਸਟਰੀ ਨੂੰ ਹੋਰ ਅੱਗੇ ਲੈ ਕੇ ਜਾਵੇ ਅਤੇ ਆਉਣ ਵਾਲੇ ਦਿਨਾਂ ਵਿੱਚ ਬਿਹਾਰ ਦੀ ਇੱਕ ਵੱਡੀ ਉੱਦਮੀ ਵਜੋਂ ਪਛਾਣ ਬਣਾਵੇ। ਜੇਕਰ ਕੋਈ ਵੀ ਗ੍ਰਾਹਕ ਇਸ ਉਦਯੋਗ ਤੋਂ ਕੱਪੜੇ ਖਰੀਦਣਾ ਚਾਹੁੰਦਾ ਹੈ ਤਾਂ ਉਹ ਮੋਬਾਈਲ ਨੰਬਰ 70919 67743 ਤੇ ਸੰਪਰਕ ਕਰ ਸਕਦਾ ਹੈ। ਤਾਂ ਦੋਸਤੋ, ਤੁਹਾਨੂੰ ਆਂਚਲ ਦੀ ਇਹ ਸਟੋਰੀ ਕਿਵੇਂ ਦੀ ਲੱਗੀ, ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ SR alert ਤੇ।